ਭੁੱਲ ਕੇ ਪੱਲੇ ਖੱਜਲ ਖੁਆਰੀ ਪਏਗੀ। ਤੇ ਉਸ ਪੁਰਖ ਨੂੰ ਕਦੀ ਧੋਖਾ ਨਹੀਂ ਵਿਆਪਦਾ ਜਿਹੜਾ ਤੇਰੀ ਓਟ ਲੈ ਕੇ ਤੁਰਦਾ। ਪਰ ਅਗਲੇ ਬਚਨ ਵਰਤੇ, ਕਹਿਣ ਲੱਗੇ, ਬਿਨ ਸਿਮਰਨ ਜੋ ਜੀਵਨ ਬਲਨਾ ਸਰਪ ਜੈਸੇ ਅਰਜਾਰੀ। ਬਿਨਾ ਪਰਮੇਸ਼ਵਰ ਦੇ ਨਾਮ ਤੋਂ ਜਿਹੜਾ ਜੀਵਨ ਲੰਘਦਾ ਪਿਆ, ਉਹ ਇਸ ਤਰ੍ਹਾਂ ਮਾਨੋ ਮਹਾਰਾਜ ਕਹਿਣ ਲੱਗੇ ਜਿਵੇਂ ਸੱਪ ਦੀ ਜੂਨ ਭੋਗਦਾ ਪਿਆ। ਸਿਆਣੇ ਗੁਰਮੁਖ ਕਹਿੰਦੇ ਆ, ਸੱਪ ਜ਼ਹਿਰ ਨਾਲ ਭਰ ਜਾਏ, ਕਹਿੰਦੇ ਉਹ ਪੱਥਰਾਂ ਨੂੰ ਵੀ ਡੰਗ ਮਾਰਦਾ ਹੈ। ਮੈਨੂੰ ਖਿਮਾ ਕਰਿਓ, ਬੰਦਾ ਵਿਕਾਰਾਂ ਨਾਲ ਭਰ ਜਾਏ ਤੇ ਬੰਦਾ ਅੱਜ ਬੰਦੇ ਨੂੰ ਡੰਗ ਮਾਰਦਾ ਪਿਆ। ਮਹਾਰਾਜ ਕਹਿਣ ਲੱਗੇ, ਨਾਮ ਤੋਂ ਬਿਨਾ ਜੀਵਨ ਸੱਪ ਦੀ ਨਿਆਈ ਹੈ। ਬਿਨ ਸਿਮਰਨ ਜੋ ਜੀਵਨ ਬਲਨਾ ਸਰਪ ਜੈਸੇ ਅਰਜਾਰੀ। ਅੱਗੇ ਬਚਨ ਵਰਤਿਆ, ਨਵ ਖੰਡਨ ਕੋ ਰਾਜ ਕਮਾਵੈ। ਜੇ ਕਿਤੇ ਪੂਰੀ ਕਾਇਨਾਤ ਸ੍ਰਿਸ਼ਟੀ ਦਾ ਰਾਜ ਭਾਗ ਵੀ ਤੂੰ ਕਾਇਮ ਕਰ ਲਵੇਂ, ਪਰ ਨਾਮ ਤੋਂ ਬਿਨਾ ਅੰਤ ਚੱਲੈ ਗੋ ਹਾਰੀ, ਅੰਤ ਤੂੰ ਨਾਮ ਤੋਂ ਬਿਨਾ ਜੀਵਨ ਦੀ ਬਾਜੀ ਹਾਰ ਕੇ ਜਾਏਗਾ।